ਮੈਂ ਉਹਦੇ ਨੂੰ ਫੋਨ ਲਾ ਕੇ ਦੱਸਦੀ ਹਾਂ ਕਿ ਮੰਮਾ ਨੇ ਦਾਦੀ ਨੂੰ ਘਰੋਂ ਕੱਢ ਦਿੱਤਾ। ਹੈਲੋ ਉਦੇ।
ਹੈਲੋ।
ਕੀ ਹਾਲ ਈ?
ਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਈ?
ਠੀਕ ਆ।
ਤੈਨੂੰ ਇੱਕ ਗੱਲ ਦੱਸਾਂ?
ਦੱਸ।
ਮੰਮਾ ਨੇ ਨਾ ਦਾਦੀ ਨੂੰ ਘਰੋਂ ਕੱਢ ਦਿੱਤਾ ਈ ਓ।
ਹੋ, ਕਿਉਂ ਕੱਢਿਆ?
ਪਤਾ ਨਹੀਂ, ਮੰਮਾ ਨਾ ਦਾਦੀ ਕੋ ਸਾਰੇ ਘਰ ਦੇ ਕੰਮ ਵੀ ਕਰਾਉਂਦੇ ਤੇ ਉਹਨਾਂ ਨੂੰ ਬੜਾ ਗੁੱਸੇ ਵੀ ਹੁੰਦੇ, ਤੇ ਹੁਣ ਮੰਮਾ ਨੇ ਉਹਨਾਂ ਨੂੰ ਘਰੋਂ ਹੀ ਕੱਢ ਦਿੱਤਾ।
ਹਾਏ!
ਮੰਮਾ ਨੇ ਨਾ ਦਾਦੀ ਨੂੰ ਹਸਪੀਟਲ ਵੀ ਨਹੀਂ ਲੈ ਕੇ ਗਏ, ਉਹਨਾਂ ਨੇ ਨਾ ਘਰੋਂ ਹੀ ਦਵਾਈ ਦੇ ਦਿੱਤੀ। ਉਹਨਾਂ ਦੀ ਤਬੀਅਤ ਜ਼ਿਆਦਾ ਹੀ ਖਰਾਬ ਹੋ ਗਈ ਤੇ ਹੁਣ ਮੰਮਾ ਨੇ ਨਾ ਉਹਨੂੰ ਘਰੋਂ ਕੱਢ ਦਿੱਤਾ।
ਸੱਚੀ?
ਹਾਂ।
ਤੂੰ ਕਿਉਂ ਨਹੀਂ ਕਿਹਾ ਕੁਛ?
ਮੇਰੀ ਕਿਹੜੀ ਮੰਮਾ ਸੁਣਦੇ ਆ? ਮੰਮਾ ਨੂੰ ਲੱਗਣਾ ਸੀ ਕਿ ਹੁਣ ਦਾਦੀ ਦੀ ਅਹ, ਤਬੀਅਤ ਜ਼ਿਆਦਾ ਖਰਾਬ ਹੋ ਗਈ ਤੇ ਮੇਰੇ ਜ਼ਿਆਦਾ ਪੈਸੇ ਖਰਚ ਜਾਣਗੇ। ਤੈਨੂੰ ਤਾਂ ਪਤਾ ਹੀ ਹੈ ਮੰਮਾ ਕਿੰਨੇ ਕੰਜੂਸ ਆ। ਮੈਂ ਨਾ ਮੰਮਾ ਨੂੰ ਬੜਾ ਰੋਕਿਆ ਸੀ, ਮੰਮਾ ਕਹਿੰਦੇ ਚੱਲ ਦਾਦੀ ਦੀ ਚਮਚੀ, ਦਾਦੀ ਦਾ ਕਿੰਨਾ ਹੇਜਲੀ ਆ। ਮੰਮਾ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਕਿਹਾ ਨਾਲੇ ਕਿ ਜੇ ਤੂੰ ਉਹਨਾਂ ਦੀ ਬਹੁਤੀ ਸਾਈਡ ਲਈ, ਮੈਂ ਤੈਨੂੰ ਵੀ ਘਰੋਂ ਕੱਢ ਦੇਣਾ ਆ।
ਹਾਂ ਹੋਏ। ਪਾਪਾ ਨੂੰ ਆਪਾਂ ਫੋਨ ਲਾਈਏ ਤੇ
ਹਾਂ, ਪਾਪਾ ਨੂੰ ਫੋਨ ਲਾਉਂਦੇ ਆ।
ਦੱਸਦੇ ਆ ਸਾਰਾ ਕੁਛ ਵੀ ਮੰਮਾ ਨੇ ਕੀ ਕੀਤਾ ਦਾਦੀ ਨਾਲ।
ਹਾਂ, ਹਨਾ ਉਹਦੇ।
ਹੈ ਨੀ ਕਿਹਦੇ ਕਿਹਦੇ ਨਾਲ ਗੱਲਾਂ ਕਰਨ ਡਈ? ਉਹਦੇ ਨਾਲ?
ਹਾਂਜੀ।
ਕੀ ਗੱਲਾਂ ਕਰਨ ਡਈ ਹਾਂ?
ਨਹੀਂ, ਕੁਛ ਨਹੀਂ, ਉਵੇਂ ਹੀ।
ਕੁਛ ਨਹੀਂ ਹੋਇਆ ਨਹੀਂ, ਮੈਂ ਉੱਥੇ ਲੱਗ ਕੇ ਸੁਣੀਆਂ ਵਾਂ ਤੇਰੀਆਂ ਸਾਰੀਆਂ ਗੱਲਾਂ। ਮਾਰ ਮਾਰ ਚਪੇੜਾਂ ਮੈਂ ਤੇਰਾ ਮੂੰਹ ਸੇਕ ਦੇਣਾ ਈ। ਕਿੱਡੀ ਉਹਨੂੰ ਕਹਿਣ ਡਈ, ਸਾਰੀਆਂ ਗੱਲਾਂ ਦੱਸਣ ਡਈ ਹੈ। ਜਾਂ ਤੈਨੂੰ ਸੱਤਰ ਬਿਮਾਰੀਆਂ ਲੱਗੀਆਂ ਤੇ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਲਾ ਲੈਣੀਆਂ ਵਾ। ਤਾਂ ਕੱਢੇ ਸੀ ਮੈਂ ਘਰੋਂ ਬਾਹਰ ਉਹਨੂੰ। ਕਿੱਡੀ ਦੱਸਣ ਡਈ, ਪਾਪਾ ਨੇ ਫੋਨ ਲੈ ਕੇ ਦੱਸੀ, ਪਾਪਾ ਨੇ ਫੋਨ ਲਾ ਕੇ ਦੱਸੀ। ਖਬਰਦਾਰ ਜੇ ਪਾਪਾ ਨੂੰ ਫੋਨ ਲਾਇਆ ਤੇ ਦੱਸਿਆ ਤੇ ਤੁਹਾਨੂੰ ਵੀ ਮੈਂ ਕੱਢ ਦੇਣਾ ਜੀ ਫਿਰ। ਸਮਝ ਲੱਗੀ?
ਹੂੰ। ਉਹਦੇ ਨੂੰ ਫੇਰ ਫੋਨ ਲਾ ਕੇ ਦੱਸਦੀ ਆ।
ਹੈਲੋ ਉਦੇ।
ਹੈਲੋ।
ਮੰਮਾ ਨੇ ਕਿਹਾ ਹੈ ਕਿ ਪਾਪਾ ਨੂੰ ਫੋਨ ਕਰਕੇ ਕੁਛ ਨਹੀਂ ਦੱਸਣਾ।
ਕਿਉਂ?
ਮੈਨੂੰ ਕੀ ਪਤਾ, ਮੰਮਾ ਨੂੰ ਪਤਾ ਹੋਏ। ਮੰਮਾ ਨੇ ਮੈਨੂੰ ਆ ਕੇ ਕਿਹਾ ਹੈ ਕਿ ਮ- ਮੈਂ ਕੁਛ ਨਹੀਂ ਦੱਸ ਅਹ ਪਾਪਾ ਨੂੰ ਫੋਨ ਕਰਕੇ ਕੁਛ ਨਹੀਂ ਦੱਸਣਾ।
ਜੇ ਮ- ਤੂੰ ਮੇਰਾ ਇੱਕ ਕੰਮ ਕਰੇਂਗੀ?
ਹਾਂ, ਦੱਸ, ਕਰੂੰਗੀ।
ਮੰਮਾ ਦੇ ਸਾਰੇ ਕੱਪੜੇ ਨਾ ਇੱਕ ਬੈਗ ਦੇ ਵਿੱਚ ਪਾ ਦੇ, ਨਵੇਂ ਤੇ ਪੁਰਾਣੇ ਦੋਵੇਂ। ਤੇ ਫਿਰ ਨਾ ਮੈਂ ਮੰਮਾ ਨੂੰ ਅਹ, ਬਿਰਧ ਆਸ਼ਰਮ ਕਿੱਥੇ ਮੰਮਾ ਦਾਦੀ ਨੂੰ ਛੱਡ ਕੇ ਆਏ ਆ, ਮੈਂ ਵੀ ਮੰਮਾ ਨੂੰ ਛੱਡੂੰਗਾ। ਤੇ ਮੰਮਾ ਨੇ ਦਾਦੀ ਨੂੰ ਲਾਗੇ ਛੱਡਿਆ ਹੋਣਾ, ਮੈਂ ਉਹ ਤੋਂ ਵੀ ਦੂਰ ਛੱਡੂੰਗਾ।
ਮੈਂ ਨਹੀਂ ਕਰਨਾ। ਤੂੰ ਤੇ ਆਪ ਦੂਰ ਆ ਤੇ ਮੈਨੂੰ ਮੰਮਾ ਕੋਲ ਛਿੱਤਰ ਪੈ ਜਾਣੇ ਆ। ਆਹ ਕਦਮ ਤੇ ਮੈਨੂੰ ਚੁੱਕਣਾ ਹੀ ਪੈਣਾ ਆ। ਮੰਮਾ ਨੂੰ ਫੇਰ ਹੀ ਆਪਣੀ ਗਲਤੀ ਦਾ ਅਹਿਸਾਸ ਹੋਊਗਾ। ਉਦੇ ਨੂੰ ਕਹਿ ਦਿੰਦੀ ਆ ਕਿ ਮੈਂ ਪਾ ਦਿੰਦੀ ਕੱਪੜੇ। ਉਦੇ, ਮੈਂ ਮੰਮਾ ਦੇ ਕੱਪੜੇ ਪਾ ਦਿੰਦੀ ਆ।
ਠੀਕ ਆ।
ਚਲ ਠੀਕ ਆ ਫਿਰ।
ਹਾਂ ਹਾਏ, ਕਿਸ ਤਰ੍ਹਾਂ ਗੱਲਾਂ ਕਰਨ ਡੇ ਦੋਵੇਂ ਜਾਣੇ ਕਿ ਤੂੰ ਮੰਮਾ ਦੇ ਕੱਪੜੇ ਪਾ ਬੈਗ ਦੇ ਵਿੱਚ ਤੇ ਮੰਮਾ ਨੂੰ ਮੈਂ ਦਾਦੀ ਤੋਂ ਵੀ ਦੂਰ ਛੱਡ ਕੇ ਆਉਣਾ ਵਾ। ਹਾਏ, ਜੇ ਮੈਨੂੰ ਛੱਡ ਆਇਆ ਇਹ ਤੇ ਫੇਰ ਇਹਨਾਂ ਬਦਲੇ ਤੇ ਮੈਂ ਟੁੱਟ ਟੁੱਟ ਮਰਨ ਡਈ ਆ, ਤੇ ਇਹ ਮੇਰਾ ਬੁਰਾ ਸੋਚਣ ਡੇ ਆ। ਇਹਨਾਂ ਕਰਕੇ ਮੈਂ ਕੱਢਿਆ ਸੀਗਾ ਵੀ ਮੇਰੇ ਨਿਆਣੇ ਠੀਕ ਰਹਿਣ ਹਨਾ, ਤੇ ਪਰ ਇਹ ਤੇ ਮੇਰੇ ਬਾਰੇ ਬੜਾ ਗਲਤ ਸੋਚਣ ਡਏ ਆ। ਹੁਣ ਕੀ ਕਰਾਂ ਮੈਂ? ਇਹ ਜਿਹੋ ਜਿਹਾ ਗੁੱਸੇ ਵਾਲਾ ਵਾ ਉਹਦੇ, ਇਹਨੇ ਤੇ ਮੈਨੂੰ ਕੱਢ ਵੀ ਦੇਣਾ ਵਾ, ਤੇ ਇਹਨਾਂ ਨੇ ਤੇ ਫਿਰ ਆਪਣੇ ਪਿਓ ਨੂੰ ਵੀ ਦੱਸ ਦੇਣਾ, ਤੇ ਪਿਓ ਇਹਨਾਂ ਦਾ ਉਹ ਤੋਂ ਵੀ ਵੱਧ ਗੁੱਸੇ ਵਾਲਾ, ਉਹਨੇ ਤੇ ਮੇਰਾ ਜਿੰਦੀ ਨੂੰ ਮੈਨੂੰ ਤੇ ਮਾਰ ਦੇਣਾ ਵਾ। ਮੈਂ ਇੰਜ ਕਰਦੀ ਆ, ਮੰਮੀ ਹਜੇ ਦੂਰ ਨਹੀਂ ਗਏ ਹੋਣੇ, ਲਾਗੇ ਹੀ ਹੋਣੇ ਆ। ਉਹਨਾਂ ਤੇ ਪੈਸੇ ਵੀ ਇੱਥੇ ਹੀ ਪਿਆ, ਪਰਸ ਰਹਿ ਗਿਆ, ਪੈਸੇ ਵੀ ਨਹੀਂ ਖੜੇ, ਤੇ ਉਸ ਤਰ੍ਹਾਂ ਕਿਸ ਤਰ੍ਹਾਂ ਇਹ ਜਾਏਗੀ? ਮੈਂ ਇੰਜ ਕਰਦੀ ਕਿ ਮੈਂ ਨਾ ਲੈ ਆਉਂਦੀ ਹਾਂ ਗੱਡੀ ਤੇ ਜਾਨੀ ਮੈਂ, ਤੇ ਗੱਡੀ ਤੇ ਮੰਮੀ ਤੁਰ ਕੇ ਗਏ ਆ, ਤੇ ਮੈਂ ਗੱਡੀ ਤੇ ਜਾਊਂਗੀ ਤੇ ਮੈਂ ਤੇ ਛੇਤੀ ਲੱਭ ਲੂੰਗੀ, ਤੇ ਮੈਂ ਵਾਪਸ ਲੈ ਆਉਂਦੀ ਤੇ ਮੈਂ ਮਾਫੀ ਮੂਫੀ ਮੰਗ ਲਾਂਗੀ। ਮੈਂ ਨਹੀਂ ਇਹੋ ਜਿਹੇ ਬਾਬਾ, ਕੰਨਾਂ ਨੂੰ ਹੱਥ ਲੱਗੇ ਮੇਰੇ। ਜੇ ਮੇਰੇ ਮੁੰਡੇ ਨੇ ਮੈਨੂੰ ਘਰੋਂ ਬਾਹਰ ਕੱਢਤਾ, ਮੈਂ ਕਿੱਥੇ ਜਾਊਂਗੀ? ਮੈਂ ਕੀ ਨਿਆਣਿਆਂ ਨੂੰ ਸਿੱਖਿਆ ਮੱਤ ਦੇਣੀ? ਮੈਂ ਤੇ ਆਪ ਹੀ ਪੁੱਠੇ ਕੰਮ ਕਰਦੀ ਰਹੀ। ਮੈਂ ਇੰਜ ਕਰਦੀ ਹਾਂ, ਕੱਪੜੇ ਚੇਂਜ ਕਰਾਂ, ਨਹੀਂ ਇਸ ਤਰ੍ਹਾਂ ਹੀ ਚੱਲ ਜਾਂਦੀ ਕਿਤੇ ਹੋਰ ਨਾ ਕਿਸੇ ਪਾਸੇ ਮੰਮੀ ਚੱਲ ਜੇ ਮੁੜ ਕੇ ਤੇ ਮੈਨੂੰ ਲੱਭਣੀ ਵੀ ਨਹੀਂ ਆ। ਮੈਂ ਜਾਂਦੀ ਹਾਂ।
ਬਹਿ ਜਾਓ ਇੱਥੇ ਮਾਮੀ ਜੀ। ਮਾਮੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਬੜੀ ਵੱਡੀ ਗਲਤੀ ਕੀਤੀ। ਮੈਂ ਤੁਹਾਨੂੰ ਬੜੇ ਤਸੀਹੇ ਦਿੱਤੇ, ਮੈਂ ਬੜਾ ਸਤਾਇਆ ਤੁਹਾਨੂੰ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਵੇਖ ਲਓ, ਮੈਨੂੰ ਮਾਫ ਕਰ ਦਿਓ। ਮੈਂ ਕੰਨ ਫੜ ਕੇ ਮਾਫੀ ਮੰਗਦੀ ਹਾਂ।
ਚੱਲ ਕੋਈ ਗੱਲ ਨਹੀਂ, ਮੈਨੂੰ
ਮੇਰੀਆਂ ਤੇ ਅੱਖਾਂ ਮੇਰੇ ਬੱਚਿਆਂ ਨੇ ਖੋਲ੍ਹੀਆਂ, ਜਦੋਂ ਉਹਨਾਂ ਨੇ ਮੈਨੂੰ ਇਹ ਅਹਿਸਾਸ ਕਰਾਇਆ ਵੀ ਜੇ ਤੂੰ ਦਾਦੀ ਵਾਸਤੇ ਇੱਥੇ ਟੋਇਆ ਪੁੱਟੇਂਗੀ ਤੇ ਇਹ ਤੋਂ ਵੱਡਾ ਟੋਇਆ ਤੇਰੇ ਅੱਗੇ ਪੁੱਟਾਂਗੇ ਅਸੀਂ। ਮੈਂ ਵੀ ਐਵੇਂ ਘਮੰਡ ਕਰਦੀ ਰਹੀ, ਗਲਤ ਸੋਚਦੀ ਰਹੀ ਤੁਹਾਡੇ ਬਾਰੇ। ਕਿੰਨਾ ਤੁਸੀਂ ਮੇਰੀ ਹੈਲਪ ਕਰਦੇ, ਹਰੇਕ ਕੰਮ 'ਚ ਮੇਰੀ ਮਦਦ ਕਰਦੇ ਸੀ। ਮੈਂ ਤਾਂ ਤੁਹਾਨੂੰ ਮਾਂ ਸਮਝਿਆ ਹੀ ਨਹੀਂ, ਮੈਂ ਨਫ਼ਰਤ ਬੜੀ ਕਰਦੀ ਰਹੀ। ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਇਸ ਤਰ੍ਹਾਂ ਕਰਦੀ। ਨਹੀਂ ਆਇਤ, ਮਾਫ ਕਰ ਦਿਓ ਮੈਨੂੰ।
ਕੋਈ ਨਹੀਂ।
ਨਹੀਂ ਆਇਤ,
ਹਾਂਜੀ।
ਆਈ ਤੇ ਦਾਦੀ ਆਏ ਹੀ, ਪਾਣੀ ਪੂਣੀ ਲਿਆ।
ਹੈਂ, ਦਾਦੀ ਆਏ ਆ?
ਹਾਂ, ਜਾ ਮਿਲ ਲਾ ਤੂੰ ਦਾਦੀ ਨੂੰ, ਮਿਲ ਲਾ ਆਇਤ।
ਆਉਂਦੀ ਆ। ਦਾਦੀ, ਤੁਸੀਂ ਕਦੋਂ ਆਏ?
ਜਦੋਂ ਵੇਖ ਲੈ, ਤੇਰੀ ਮਾਂ ਦੇ ਮਨ ਮਿਹਰ ਪਈ ਤੇ ਮੋੜ ਲਿਆਈ ਆ ਮੈਨੂੰ। ਪਹਿਲਾਂ ਤੇ ਘਰੋਂ ਕੱਢਤਾ ਸੀ ਤੁਹਾਡੇ ਸਾਹਮਣੇ।
ਦਾਦੀ, ਹੁਣ ਤੁਸੀਂ ਆ ਗਏ ਨਾ, ਤੁਸੀਂ ਕਿਤੇ ਨਹੀਂ ਜਾਣਾ। ਜੇ ਮੰਮਾ ਤਾਂ ਹੁਣ ਕੋਈ ਗਲਤੀ ਕਰਨਗੇ, ਆਪਾਂ ਨਹੀਂ ਡਰਨਾ ਮੰਮਾ ਤੋਂ, ਆਪਾਂ ਸਿੱਧਾ ਪਾਪਾ ਨੂੰ ਫੋਨ ਕਰ ਦੇਣਾ ਹੈ।
ਚੰਗਾ ਠੀਕ ਹੈ, ਤੁਸੀਂ ਮੇਰੇ ਨਾਲ ਜੇ ਨਾ ਤੇ ਕੋਈ ਗੱਲ ਨਹੀਂ।
ਦਾਦੀ, ਮੈਂ ਤਾਂ ਤੁਹਾਡੇ ਮਗਰੋਂ ਰੋਂਦੀ ਰਹੀ, ਮੈਂ ਰੋਟੀ ਨਹੀਂ ਖਾਧੀ।
ਹੂੰ।
ਮੰਮਾ ਨੂੰ ਕੀ ਪਤਾ ਏਦਾਂ ਹੀ ਮੰਮਾ ਦੇ ਮਨ ਮਿਹਰ ਪਈ ਹੋਏ।
ਆਹੋ, ਹੋ ਸਕਦਾ ਵੀ ਮੇਰੇ ਬੱਚੇ ਵੀ ਭੁੱਖੇ ਤਿਹਾਏ ਬੈਠੇ ਆ ਤੇ।
ਵੈਸੇ ਚੰਗਾ ਆ, ਮੰਮਾ ਆਪਣੇ ਮੰਮਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਆਹ ਚੱਲ ਚੰਗਾ ਹੋ ਗਿਆ ਕਿ ਮੈਂ ਵੀ ਆਪਣੇ ਬੱਚਿਆਂ 'ਚ ਆ ਗਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਸਾਡੀ ਵੀਡੀਓ ਵੇਖ ਕੇ ਤੁਹਾਨੂੰ ਮੈਸੇਜ ਦਾ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਕੀ ਇਹਦਾ ਮੈਸੇਜ ਆ। ਫਿਰ ਵੀ ਚਲੋ ਅਸੀਂ ਦੱਸ ਦਿੰਦੇ ਹਾਂ ਕਿ ਜਿਹੜੇ ਵੀ ਮਤਲਬ ਬਜ਼ੁਰਗ ਆ, ਉਹਨਾਂ ਨੂੰ ਸਾਨੂੰ ਉਹਨਾਂ ਦੀ ਪੂਰਾ ਆਦਰ ਸਤਿਕਾਰ ਮਾਣ ਕਰਨਾ ਚਾਹੀਦਾ ਵਾ, ਉਹਨਾਂ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਉਹਨਾਂ ਕੋਈ ਨਾ ਕੰਮ ਵੀ ਨਹੀਂ ਕਰਾਉਣਾ ਚਾਹੀਦਾ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ ਮਾਫ ਕਰਨਾ।
ਮਾਫ ਕਰ।